ਸ੍ਰੀ ਗੁਰੂ ਹਰਗੋਬਿੰਦ ਸਕੂਲ ਵੱਲਾ ਵਿਖੇ ਸਾਇੰਸ ਪ੍ਰਤੀਯੋਗਿਤਾ ਕਰਵਾਈ ਗਈ। ਸਕੂਲ ਦੇ ਡਾਇਰੈਕਟਰ ਮਾਸਟਰ ਰਣਜੀਤ ਸਿੰਘ ਦੀ ਅਗਵਾਈ ਹੇਠ ਇਸ ਪ੍ਰਤੀਯੋਗਿਤਾ ਵਿੱਚ ਬੱਚਿਆਂ ਨੇ ਵੱਖ-ਵੱਖ ਮਾਡਲ ਤਿਆਰ ਕਰਕੇ ਆਪਣਾ ਤੇ ਸਕੂਲ ਦਾ ਨਾਮ ਰੋਸ਼ਨ ਕੀਤਾ।
ਨਾਲ ਪਾਣੀ ਆਪਾਂ ਪੂਰੀ ਬਾਈ ਸਾਫ਼ ਕਰ ਸਕਦੇ ਹਾਂ। ਆਪਾਂ ਪ੍ਰੈਕਟੀਕਲ ਕਰਕੇ ਵੇਖਦੇ ਹਾਂ ਇਹ ਕਿੱਦਾਂ ਹੁੰਦਾ। ਫੇਰ ਵੇਖਣਾ, ਆਹ ਵੇਖੋ, ਆਹ ਵੇਖੋ, ਆਹ ਗੰਦਾ ਪਾਇਆ।
ਵੋਲਕੈਨੋ ਵੀ ਕਹਿੰਦੇ ਆ। ਧਰਤੀ ਹੇਠਲੀਆਂ ਜਿਹੜੀਆਂ ਚਟਾਨਾਂ ਜਦੋਂ ਪਿਘਲ ਜਾਂਦੀਆਂ ਤੇ ਜਿਹੜੀ ਧਰਤੀ ਹੇਠਲੀਆਂ ਗੈਸਾਂ ਹੁੰਦੀਆਂ, ਕਾਰਬਨ ਡਾਈਆਕਸਾਈਡ, ਆਕਸੀਜਨ ਵਰਗੀਆਂ, ਉਹ ਜਦੋਂ ਗਰਮ ਹੋ ਜਾਂਦੀਆਂ ਤੇ ਇਹਨਾਂ ਦਾ ਜਿਹੜਾ ਮਿਸ਼ਰਣ ਬਣਦਾ ਹੈ, ਇਹ ਲਾਵਾ ਫਾਰਮ 'ਚ ਬਣ ਜਾਂਦਾ ਹੈ। ਤੇ ਜਦੋਂ ਧਰਤੀ 'ਚ ਗਰਮੀ ਜ਼ਿਆਦਾ ਹੋ ਜਾਂਦੀ ਤੇ ਲਾਵਾ ਦੇ ਰੂਪ ਨਾਲ ਜਵਾਲਾਮੁਖੀ ਵਿੱਚੋਂ ਬਾਹਰ ਆਉਂਦਾ ਹੈ। ਅਸੀਂ ਜਵਾਲਾਮੁਖੀ ਤਿੰਨ ਤਰ੍ਹਾਂ ਦੇ ਹੁੰਦੇ ਆ: ਸੁਸਤ ਜਵਾਲਾਮੁਖੀ, ਅਲੋਪ ਜਵਾਲਾਮੁਖੀ ਅਤੇ ਬੀਤੇ ਸਮੇਂ ਜਵਾਲਾਮੁਖੀ।
ਇਹ ਜਵਾਲਾਮੁਖੀ ਕਿਹੜਾ ਜਿਹੜਾ ਤੁਸੀਂ ਬਣਾਇਆ? ਇਹ ਐਕਟਿਵ ਹੈ? ਹਾਂ, ਠੀਕ ਹੈ। ਚਲੋ, ਇਹਨੂੰ ਐਕਟਿਵ ਕਰਕੇ ਵਿਖਾਓ।
ਹਨਾ, ਉਹ ਲਾਵਾ ਹੁੰਦਾ, ਇਹ ਜਦੋਂ ਫੁੱਟਦਾ ਵਾ, ਲਾਵਾ ਫੁੱਟ ਕੇ ਬਾਹਰ ਬਣ ਜਾਂਦਾ ਤੇ ਜਦੋਂ ਇਹ ਹੌਲੀ ਹੌਲੀ ਠੰਡਾ ਹੋ ਕੇ ਪਹਾੜ ਜਿਹੜੇ ਇਦਾਂ ਬਣੇ ਆ।
ਸਾਰੇ ਇਦਾਂ ਹੀ ਬਣੇ।
ਜਦੋਂ ਥੱਲਿਓਂ ਜਵਾਲਾਮੁਖੀ ਫੁੱਟਦਾ ਵਾ, ਪਤਾ ਨਹੀਂ ਇੱਥੋਂ ਹੀ ਫੁੱਟ ਜੇ, ਜਿਹੜੇ ਏਰੀਆ 'ਚੋਂ ਫੁੱਟਦਾ ਵਾ, ਉੱਥੋਂ ਇਦਾਂ ਬਾਹਰ ਨੂੰ ਆਉਂਦਾ ਵਾ। ਬਾਹਰ ਨੂੰ ਆਉਣ ਤੋਂ ਬੜੇ ਜ਼ੋਰ ਨਾਲ ਆਉਂਦਾ। ਤੁਸੀਂ ਇੱਕ ਛੋਟਾ ਬਣਾਇਆ ਨਾ ਮਾਡਲ, ਉਹ ਆਉਂਦਾ, ਜਦੋਂ ਵੱਡਾ ਏਰੀਆ ਬਹੁਤ ਜ਼ਿਆਦਾ ਜੋ ਖਿੱਲਰ ਜਾਂਦਾ ਤੇ ਜਦੋਂ ਠੰਡਾ ਹੋ ਜਾਂਦਾ, ਉਹ ਫਿਰ ਪਹਾੜ ਬਣਦਾ।
ਸਾਡਾ ਮੇਨ ਮੋਟਿਵ ਇਹ ਹੈ ਕਿ ਤੁਹਾਨੂੰ ਡਾਇਲਿਸਿਸ ਬਾਰੇ ਪਤਾ ਲੱਗੇ ਕਿ ਡਾਇਲਿਸਿਸ ਐਕਚੁਅਲ 'ਚ ਹੁੰਦਾ ਕੀ ਹੈ ਤੇ ਇਹਦਾ ਪ੍ਰੋਸੈਸ ਕੀ ਹੈ। Hemodialysis stand for two words, hemo and dialysis. It means, hemo means blood and dialysis means filterization. It means the filterization of a blood.
ਜਦੋਂ ਕਿਡਨੀਆਂ ਕੰਮ ਕਰਨੀਆਂ ਬੰਦ ਹੋ ਜਾਂਦੀਆਂ ਹਨ ਤਾਂ ਅਸੀਂ ਹੀਮੋਡਾਇਲਿਸਿਸ ਪ੍ਰੋਸੈਸ ਦਾ ਯੂਜ਼ ਕਰਦੇ ਹਨ। ਆਪਣੀ ਬੋਡੀ ਵਿੱਚ ਟੂ ਟਾਈਪਸ ਦਾ ਬਲੱਡ ਪ੍ਰੈਜ਼ੈਂਟ ਹੁੰਦਾ ਹੈ, ਆਕਸੀਡਾਈਜੇਸ਼ਨ ਤੇ ਡੀਆਕਸੀਡਾਈਜੇਸ਼ਨ। ਤੇ ਜਦ ਡੀਆਕਸੀਜਨੇਟਿਡ ਬਲੱਡ ਸਾਡੀ ਬੋਡੀ ਵਿੱਚ ਵੱਧ ਮਾਤਰਾ ਹੋ ਜਾਂਦੀ ਹੈ, ਉਸ ਵਿੱਚ ਜਿਸ ਤਰ੍ਹਾਂ ਯੂਰਾਈਨ, ਵੇਸਟੇਜ ਪ੍ਰੈਜ਼ੈਂਟ ਹੁੰਦਾ ਹੈ ਤੇ ਜਦ ਇਹ ਮਾਤਰਾ ਵੱਧ ਜਾਂਦੀ ਹੈ ਤੇ ਸਾਡੀ ਕਿਡਨੀ ਪ੍ਰੋਪਰ ਵਰਕ ਨਹੀਂ ਕਰਦੀ, ਜਿਸ ਕਰਕੇ ਡਾਕਟਰ ਸਾਨੂੰ ਇਹ ਪ੍ਰੋਸੈਸ ਦੇ ਬਾਰੇ ਰੈਕਮੈਂਡ ਕਰਦੇ ਹਨ ਕਿ ਸਾਡੀ ਕਿਡਨੀ ਵਰਕ ਕਰਨੀ ਚਾਹੀਦੀ।
Very good.
ये रेस्पिरेटरी सिस्टम है। ये नोज से स्टार्ट होकर फैरिंक्स से जाकर फिर ट्रैकिया के पास पहुंचता है। ट्रैकिया के दो स्मॉलर पार्ट्स होते हैं जिनको ब्रोंचाई कहा जाता है। ब्रोंचाई हमारे सीधा लंग्स से कनेक्टेड होते हैं। उसके बाद ब्रोंचाइज, वो जो उसमें ना छोटे छोटे पार्ट्स डिवाइड होते हैं जिसको एल्वियोलाई कहते हैं। एल्वियोलाई हमारा वो एक बलून लाइक स्ट्रक्चर है जो हमारे गैस एक्सचेंज करने के लिए सरफेस एरिया प्रोवाइड करता है। उसके बाद आता है लंग्स। लंग्स हमारा एक लंग्स वो है जहाँ पे हम CO2 inhale करते हैं, O2 inhale करते हैं, CO2 exhale करते हैं। उसके बाद आता है डायफ्राम, जो हमारी लंग्स को पोजीशन देता है। जब हम गैसेस वो एक्सचेंज करते हैं, वो भी अप एंड डाउन होता है। Thank you.
ਹਾਂ ਬੱਚੇ, ਬੋਲੋ, ਕੀ ਬਣਾਇਆ ਤੁਸੀਂ ਅੱਜ?
ਇਹ ਸੋਲਰ ਸਿਸਟਮ ਹੈ। ਇਸ ਵਿੱਚ ਨੌ
ਉੱਚੀ ਬੋਲੋ ਬੇਟਾ, ਉੱਚੀ।
ਇਸ ਵਿੱਚ ਨੌ ਪਲੈਨਟ ਹਨ: Mars, Mercury, Jupiter, Venus, Saturn, Neptune, Uranus, Earth ਤੇ
ਉਹ ਪ੍ਰੋਜੈਕਟਰ ਅੱਜ ਬੰਦ ਹੋ ਗਿਆ ਯਾਰ, ਉੱਥੇ ਚਲਾਉਂਦਾ ਮੈਂ। ਬੜੀ ਮਿਹਨਤ ਨਾਲ ਆ, ਪਰ ਉਹ
ਹਾਂਜੀ ਭੈਣ ਜੀ, ਦੱਸੋ ਤੁਸੀਂ ਅੱਜ। ਹਾਂਜੀ।
ਹਾਂਜੀ ਸਰ, ਇਹ ਅਸੀਂ ਅੱਜ ਸਾਇੰਸ ਦਾ ਫੇਅਰ ਕਰਵਾਇਆ, ਇੱਕ ਐਗਜ਼ੀਬਿਸ਼ਨ ਕਰਵਾਇਆ ਹੈ, ਜਿਹਦੇ ਵਿੱਚ ਬੱਚਿਆਂ ਨੂੰ ਦੱਸਿਆ ਗਿਆ ਹੈ ਕਿ ਤੁਹਾਡੇ ਆਰਗਨਸ ਬਾਰੇ ਦੱਸਿਆ ਗਿਆ ਥੋੜ੍ਹਾ। ਬੱਚਿਆਂ ਨੂੰ ਇਹ ਦੱਸਿਆ ਗਿਆ ਹੈ ਕਿ ਜਿਵੇਂ ਇੱਥੇ ਉਹਨਾਂ ਨੇ ਐਕਸਕ੍ਰੀਟਰੀ ਸਿਸਟਮ ਬਣਾਇਆ ਹੈ, ਲੰਗਸ ਬਣਾਏ ਆ, ਹਾਰਟ ਬਣਾਇਆ ਹੈ, ਕਾਫੀ ਸਾਰੀਆਂ ਚੀਜ਼ਾਂ ਬੱਚਿਆਂ ਨੇ ਬਣਾਈ, ਜਿਹਦਾ ਬਾਰੇ ਬੱਚਿਆਂ ਨੂੰ ਦੱਸਿਆ ਗਿਆ ਕਿ ਆਪਣੇ ਆਰਗਨਸ ਆ, ਕਿੱਦਾਂ ਵਰਕ ਕਰਦੇ ਆ, ਕਿੱਦਾਂ ਕੰਮ ਕਰਦੇ ਆ। ਉੱਦਾਂ ਹੀ ਇਹ ਆਪਣੇ ਪੇਰੈਂਟਸ ਨੂੰ ਵੀ ਜਾਗਰੂਕ ਕਰ ਰਹੇ ਨੇ। ਇੱਦਾਂ ਹੀ ਪੇਰੈਂਟਸ ਆ ਕੇ ਇਹਨਾਂ ਨੂੰ ਕਾਫੀ ਸਾਰੇ ਕੁਐਸਚਨਸ ਪੁੱਛ ਰਹੇ ਨੇ, ਇਹ ਬੱਚਿਆਂ ਨੂੰ ਬੱਚੇ ਦੱਸ ਰਹੇ ਆ ਪੇਰੈਂਟਸ ਨੂੰ। ਤੇ ਇੱਦਾਂ ਹੀ ਬੱਚਿਆਂ ਨੂੰ ਨੈਕਸਟ ਵੀ ਇੱਦਾਂ ਹੀ ਕਰਵਾਉਂਦੇ ਰਵਾਂਗੇ। ਬੱਚਿਆਂ ਦੇ ਬਹੁਤ ਅੱਛਾ ਬੱਚਿਆਂ ਦਾ ਰਿਸਪੌਂਸ ਆਇਆ, ਪੇਰੈਂਟਸ ਦਾ ਵੀ ਰਿਸਪੌਂਸ ਬਹੁਤ ਅੱਛਾ ਆ ਰਿਹਾ, ਖੁਸ਼ ਹੋ ਰਹੇ ਆਪਣੇ ਬੱਚਿਆਂ ਨੂੰ ਇੱਦਾਂ ਦੇਖ ਕੇ। ਬਾਕੀ ਮੈਨੂੰ ਵੀ ਬਹੁਤ ਅੱਛਾ ਲੱਗ ਰਿਹਾ, ਸਟਾਫ ਵੀ ਬਹੁਤ ਖੁਸ਼ ਆ ਤੇ I think ਬਾਕੀ ਵੀ ਸਾਰੇ ਖੁਸ਼ ਹੋਣਗੇ। Thank you.
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਸਿਮਰਜੀਤ ਕੌਰ ਹੈ। ਸਾਡੇ ਸਕੂਲ ਦਾ ਨਾਮ ਸ੍ਰੀ ਗੁਰੂ ਹਰਗੋਬਿੰਦ ਮਾਡਲ ਸਕੂਲ ਹੈ, ਵੱਲਾ, ਅੰਮ੍ਰਿਤਸਰ। ਅਸੀਂ ਅੱਜ ਸਾਇੰਸ ਦਾ ਐਗਜ਼ੀਬਿਸ਼ਨ ਕਰਵਾਇਆ ਗਿਆ ਸਕੂਲ ਦੇ ਵਿੱਚ। ਬੱਚਿਆਂ ਨੂੰ ਮੋਟੀਵੇਟ ਕੀਤਾ ਗਿਆ ਸਾਇੰਸ ਦੇ ਪ੍ਰਤੀ ਕਿ ਸਾਇੰਸ ਜਿਹੜੀ ਹੈ ਕਿਸ ਤਰ੍ਹਾਂ ਆਰਗਨਸ ਸਾਡੀ ਬਾਡੀ ਦੇ ਅੰਦਰ ਵਰਕ ਕਿਸ ਤਰ੍ਹਾਂ ਕਰਦੇ ਨੇ। ਇਸ ਤਰ੍ਹਾਂ ਪ੍ਰੈਕਟੀਕਲੀ ਬੱਚਿਆਂ ਨੂੰ ਜਦੋਂ ਸਿਖਾਇਆ ਜਾਂਦਾ ਤਾਂ ਬੱਚੇ ਜਲਦੀ ਸਿੱਖਦੇ ਨੇ। ਇਸ ਤਰੀਕੇ ਨਾਲ ਜੈਸੇ ਸਾਡੇ ਸਕੂਲ 'ਚ ਹੋਰ ਵੀ ਬਹੁਤ ਸਾਰੀਆਂ ਐਕਟੀਵਿਟੀਜ਼ ਕਰਵਾਈਆਂ ਜਾਂਦੀਆਂ ਨੇ, ਜਿਹਦੇ ਨਾਲ ਬੱਚੇ ਜਿਹੜੇ ਨੇ ਜਾਗਰੂਕ ਵੀ ਹੋ ਰਹੇ ਨੇ ਆਪਣੇ ਬਾਡੀ ਆਰਗਨਸ ਦੇ ਪ੍ਰਤੀ, ਆਪਣੇ ਹੈਲਥ ਦੇ ਪ੍ਰਤੀ। ਸਭ ਕੁਝ ਬੱਚਿਆਂ ਨੂੰ ਮੋਟੀਵੇਟ ਕਰਕੇ ਸਿਖਾਇਆ ਜਾ ਰਿਹਾ ਬੱਚਿਆਂ ਨੂੰ। ਅਸੀਂ ਬੱਚਿਆਂ ਨੂੰ ਸਾਰਿਆਂ ਨੂੰ ਦੋਸਤਾਨਾ ਤਰੀਕੇ ਦੇ ਨਾਲ ਪੜ੍ਹਾਇਆ ਜਾਂਦੇ ਇੱਥੇ। ਬੱਚੇ ਉਸੇ ਤਰੀਕੇ ਨਾਲ ਸਭ ਬੱਚੇ ਸਾਰੇ ਹੀ ਬਹੁਤ ਵਧੀਆ ਤਰੀਕੇ ਨਾਲ ਐਕਸਪਲੇਨ ਕਰ ਕਰਕੇ ਦੱਸ ਰਹੇ ਨੇ ਸਾਨੂੰ। Thank you.